ਤੇ ਦੇਸ ਪੰਜਾਬ ਪ੍ਰੋਗਰਾਮ ਮੇਰਾ ਇੰਨਾ ਪਪੂਲਰ ਹੋਇਆ ਪਾਕਿਸਤਾਨ 'ਚ, ਜੀ, ਕਿ ਮੈਨੂੰ ਹੁਣ ਤੱਕ ਯਾਦ ਨੇ ਮੇਰੇ ਕੁਝ ਲਿਸਨਰਸ ਜਿਹੜੇ ਸੈਯਦ ਯੀਸਾਨ ਕਸੂਰੀ ਤੇ ਬੁਸ਼ਰਾ ਮਹਿਮੂਦ ਲਾਹੌਰ ਤੋਂ ਸੀਗੇ। ਉਧਰੋਂ ਆਵਾਜ਼ ਆਈ, "ਹੈਲੋ।" ਹਾਂਜੀ। "ਬਲਜੀਤ ਜੀ?" ਮੈਂ ਕਿਹਾ, "ਹਾਂ।" "ਬਲਜੀਤ, मैं बुशरा बोल रही हूँ पाकिस्तान से।"
ਅੱਛਾ ਜੀ।
ਉਹ ਮੈਂ ਕਿਹਾ, "बुशरा, तुम पाकिस्तान से बोल रही हो तो मैं नहीं, तुम दिल्ली से कॉल कैसे आ गई मुझे?" ਅੱਛਾ। ਕਹਿੰਦੀ, "ये मुझे मालूम नहीं, आप मेरे से बात करो।" ਅੱਛਾ। ਤੇ ਉਹ ਨਾ ਮਤਲਬ ਭਾਵੁਕ ਹੋ ਗਈ ਕਾਫੀ ਜ਼ਿਆਦਾ, ਰੋਣ ਜਿਹੀ ਲੱਗ ਗਈ। ਜੀ। ਉਹ ਮੈਂ ਕਹਿੰਦਾ, "ਜੀ, ਇਹ ਹੈਗੇ ਨੇ ਐਸਪੀ ਸੀਬੀਆਈ।" ਜੀ। ਤੇ ਡੀਐਸਪੀ ਸੀਬੀਆਈ।
ਅੱਛਾ ਜੀ।
ਤੇ ਮੈਂ ਇੰਸਪੈਕਟਰ ਸੀਬੀਆਈ। ਤੇ ਉਹ ਬੰਦਾ ਮੈਨੂੰ ਕਹਿੰਦਾ, "ਬੈਠ, ਬੈਠ।" ਕਹਿੰਦਾ, "ਉਸ ਮੁਸਲੀ ਤੇਰੀ ਕੀ ਲੱਗਦੀ ਹੈ?"
ਅੱਛਾ।
ਕਿਉਂਕਿ ਕਾਲ ਪਾਕਿਸਤਾਨ ਤੋਂ ਆਈ, ਤੇ ਮੈਨੂੰ ਆਈ ਤੇ ਮੈਂ ਇੱਕ ਸਰਦਾਰ ਸੀ।
ਇਸ ਕਰਕੇ
ਤੇ ਅੱਗੇ ਹੋਰ ਲਫੜਾ ਇਹ ਸੀਗਾ ਕਿ ਜਿਸ ਫੈਮਿਲੀ ਨਾਲ ਮੈਂ ਤਾਲੁਕ ਰੱਖਦਾ ਸੀਗਾ, ਉਹ ਪਹਿਲਾਂ ਹੀ ਉਸ ਤਰ੍ਹਾਂ ਸ਼ੱਕ ਦੇ ਘੇਰੇ 'ਚ।
ਔਰ ਇੱਕ ਸ਼ਾਇਦ ਤੀਸਰਾ ਪੱਖ ਇਹ ਵੀ ਸੀਗਾ ਕਿ ਉਸ ਦਾ